ਹਾਂਜੀ ਦੋਸਤੋ, ਮੈਂ ਇਸ ਟਾਈਮ Giddarbaha ਦੇ ਮੰਡੀ ਵਾਲੇ ਪਾਰਕ ਦੇ ਵਿੱਚ ਹਾਂ ਤੇ ਤੁਹਾਨੂੰ ਇਸ ਦੀ ਖੂਬਸੂਰਤੀ ਦਿਖਾਉਣਾ ਹੈ, ਕਿੰਨਾ ਵਧੀਆ ਲੱਗ ਰਿਹਾ ਸਵੇਰੇ ਪਾਰਕ ਦੇ ਵਿੱਚ। ਇਹ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਵਧੀਆ ਜੀ, ਜੋ ਵਿਚਾਰੇ ਸਵੇਰੇ ਸੈਰ ਤਾਂ ਨਹੀਂ ਕਰ ਸਕਦੇ, ਪਰ ਮੈਂ ਸੋਚਿਆ ਉਹਨਾਂ ਨੂੰ ਫੀਲਿੰਗ ਦੇ ਦਾਂ ਵੀ ਕਿੰਨਾ ਮਜ਼ਾ ਆਉਂਦਾ ਸਵੇਰੇ ਪਾਰਕ ਦੇ ਵਿੱਚ। ਕਈ ਲੋਕ ਰਾਤ ਨੂੰ ਰੋਜ਼ਾਨਾ ਸੋਚ ਕੇ ਪੈਂਦੇ ਆ ਵੀ ਅਸੀਂ ਸਵੇਰੇ ਸੈਰ ਕਰਾਂਗੇ, ਪਰ ਵਿਚਾਰਿਆਂ ਤੋਂ ਉੱਠਿਆ ਨਹੀਂ ਹੁੰਦਾ, ਕੀ ਕਰਨ ਵਿਚਾਰੇ। ਕਈ ਲੋਕ ਤਾਂ ਇਹ ਜਿਹੇ ਹਨ ਜਿਹੜੇ ਹਰ ਰੋਜ਼ ਹੀ ਸੋਚ ਕੇ ਪੈਂਦੇ ਹਨ ਤੇ ਹਰ ਰੋਜ਼ ਹੀ ਸਵੇਰੇ ਵਿਚਾਰੇ ਸੁੱਤੇ ਲੇਟ ਹੋ ਜਾਂਦੇ ਹਨ। ਮੈਂ ਸੋਚਿਆ ਚਲੋ ਉਹਨਾਂ ਨੂੰ ਜ਼ਿਆਦਾ ਨਹੀਂ ਤਾਂ ਥੋੜ੍ਹਾ ਕੁ ਫਾਇਦਾ ਤਾਂ ਇਸ ਵੀਡੀਓ ਦੇਖ ਕੇ ਇਹ ਸੈਰ ਕਰਨ ਦਾ ਮਿਲੂਗਾ। ਆਓ ਤੁਹਾਨੂੰ ਪਾਰਕ ਦੀ ਖੂਬਸੂਰਤੀ ਦਿਖਾਉਣੇ ਆ। ਦੇਖੋ ਕਿੰਨਾ ਵਧੀਆ ਮਾਹੌਲ ਹੈ, ਸ਼ਾਂਤ ਵਾਤਾਵਰਨ ਹੈ। ਆਹ ਦੇਖੋ ਝੂਲੇ ਲੱਗੇ ਹਨ, ਬੱਚੇ ਵੀ ਖੇਡ ਰਹੇ ਹਨ ਤੇ ਲੋਕ ਐਕਸਰਸਾਈਜ਼ ਵੀ ਕਰ ਰਹੇ ਹਨ। ਆਹ ਸਾਡੇ, ਹੋਰ ਜੀ ਅੰਕਲ ਜੀ, ਆਹ ਸਾਡੇ ਸੀਨੀਅਰ ਸਿਟੀਜ਼ਨ ਹਨ, ਇੱਥੇ ਉਹਨਾਂ ਲਈ ਝੂਲਾ ਲੱਗਿਆ। ਆਹ ਦੇਖੋ ਕਿੰਨਾ ਵਧੀਆ। ਆਹ ਸਾਡੇ ਅੰਕਲ ਜੀ ਹਨ, ਇਹ ਰੋਜ਼ਾਨਾ ਸੈਰ ਤੇ ਆਉਣੇ ਆ। ਆਹ ਦੇਖੋ ਸਾਡੇ ਅੰਕਲ ਸਾਰੇ ਬੈਠੇ ਹਨ। ਰਾਮ ਰਾਮ ਜੀ ਅੰਕਲ ਜੀ ਸਾਰਿਆਂ ਨੂੰ ਜੀ। ਆਹ ਦੇਖੋ ਜੀ, ਸਾਰੇ ਸਵੇਰੇ ਆਉਂਦੇ ਹਨ ਸੈਰ ਤੇ। ਦੇਖੋ ਕਿੰਨਾ ਵਧੀਆ ਮਾਹੌਲ ਹੈ ਜੀ। ਜੇ ਇਹ ਆ ਸਕਦੇ ਹਨ ਤਾਂ ਤੁਸੀਂ ਕਿਉਂ ਨਹੀਂ ਉੱਠ ਸਕਦੇ? ਦੇਖੋ, ਇਹਨਾਂ ਨੂੰ ਐਕਸਪੀਰੀਅੰਸ ਹੈ ਜ਼ਿੰਦਗੀ ਦਾ, ਇਹਨਾਂ ਨੂੰ ਪਤਾ ਹੈ ਵੀ ਸੈਰ ਤੇ ਕੀ ਫਾਇਦੇ ਹਨ। ਆਹ ਦੇਖੋ, ਆਹ ਝੂਲਾ ਲੱਗਿਆ ਜੀ, ਆਹ ਝੂਲਾ ਨਹੀਂ, ਸੌਰੀ, ਫੁਆਰਾ ਲੱਗਿਆ, ਇਹ ਵੀ ਚੱਲਦਾ ਹੈਗਾ, ਅੱਜ ਬੰਦ ਹੈ ਵੈਸੇ। ਆਹ ਦੇਖੋ, ਡਾਕਟਰ ਕੇਵਲ ਕ੍ਰਿਸ਼ਨ ਸਿੰਗਲਾ ਜੀ ਯੋਗਾ ਕਰਾ ਰਹੇ ਹਨ, ਹਰ ਰੋਜ਼ ਸਵੇਰੇ 6 ਵਜੇ ਚੱਲਦਾ ਜੀ। ਕਿੰਨਾ ਵਧੀਆ ਮਾਹੌਲ ਹੈ ਜੀ, ਬਹੁਤ ਹੀ ਸ਼ਾਂਤ ਮਾਹੌਲ, ਤਾਜ਼ੀ ਹਵਾ।
ਯੂਟਿਊਬ ਤੇ ਪਾ ਲਿਆ ਕਰ।
ਹੈ ਜੀ?
ਸਾਹਿਬ ਦੇ ਚੈਨਲ ਤੇ ਪਾਉਂਦਾ ਇਹ ਤਾਂ।
ਆਪਣਾ ਡਾਕਟਰ ਬੈਠਾ ਹੈ, ਉਹਨੂੰ ਵੀ ਬਣਾਣੀ ਉਹ ਵੀ।
ਡਾਕਟਰ ਸਾਹਿਬ ਦੀ ਤਾਂ ਦੋ ਵਾਰੀ ਬਣਾਤੀ ਜੀ ਪਹਿਲਾਂ।
ਨਹੀਂ, ਪਹਿਲਾਂ ਛੱਡ, ਅੱਜ ਹੀ ਬਣਾਣੀ ਨਵੀਂ।
ਅੱਜ ਨਵੀਂ ਬਣਾ ਦਿੰਦੇ ਹਾਂ, ਠੀਕ ਹੈ ਜੀ।
ਤਾਜ਼ੀ ਕਿਹਾ ਤੈਨੂੰ ਹੁਣ ਬਣਾ ਕੇ।
ਅੱਜ ਕੋਰਮ ਪੂਰਾ ਹੈ।
ਆਹ ਦੇਖੋ ਜੀ, ਕਿੰਨਾ ਵਧੀਆ ਮਾਹੌਲ ਹੈ ਜੀ, ਕਿੰਨਾ ਵਧੀਆ। ਸਿੰਗਲਾ ਜੀ ਰੋਜ਼ਾਨਾ ਇੱਥੇ ਯੋਗਾ ਕਰਾਉਂਦੇ ਹਨ। ਸਵੇਰ 6 ਵਜੇ ਤੋਂ ਲੈ ਕੇ 7 ਵਜੇ ਤੱਕ ਯੋਗਾ ਚੱਲਦਾ ਹੈ।
3, 4, 5, 6, 7।
ਮੈਂ ਤਾਂ ਸਭ ਨੂੰ ਕਹਿਣਾ ਜੀ, ਤੁਸੀਂ ਵੀ ਇੱਥੇ ਜ਼ਰੂਰ ਆਓ, ਜੋ ਵੀ ਆ ਸਕਦੇ ਹਨ।
1, 2, 3, 4, 5, 6।
ਦੋਸਤੋ, ਇੱਥੇ ਤਾਜ਼ੀ ਹਵਾ ਮਿਲਦੀ ਹੈ। ਇਹ ਤਾਜ਼ੀ ਹਵਾ ਤੁਹਾਨੂੰ ਕਿਤੋਂ ਨਹੀਂ ਮਿਲ ਸਕਦੀ। ਇਸੇ ਤਾਜ਼ੀ ਹਵਾ ਨੇ, ਆਕਸੀਜਨ ਨੇ ਤੁਹਾਡੇ ਅੰਦਰ ਬਿਮਾਰੀਆਂ ਦੀ ਘਾਟ ਨੂੰ ਪੂਰਾ ਕਰਨਾ ਹੈਗਾ। ਹਰੇਕ ਬੰਦੇ ਵਿੱਚ ਆਕਸੀਜਨ ਦੀ ਘਾਟ ਹੈ। ਕਈ ਲੋਕ ਕਹਿੰਦੇ ਅਸੀਂ ਤਾਂ ਪੂਰੀ ਹੈ। ਦੋਸਤੋ, ਪੂਰੀ ਨਹੀਂ, ਉਹ ਤੁਹਾਡੇ ਜ਼ਿੰਦਗੀ ਲਈ ਜੋ ਸਾਹ ਲੈਣ ਲਈ ਉਹੀ ਪੂਰੀ ਹੈ, ਪਰ ਜੋ ਬਿਮਾਰੀਆਂ ਦੇ ਲੜਨ ਲਈ ਆਕਸੀਜਨ ਚਾਹੀਦੀ ਹੈ, ਉਹ ਨਹੀਂ ਕਿਤੋਂ ਵੀ ਮਿਲਦੀ। ਉਹ ਇੱਥੇ ਹੀ ਪੂਰੀ ਹੋਊਗੀ। ਆਹ ਦੇਖੋ, ਇਹ ਹੈ ਮੇਨ ਪਾਰਕ ਦਾ ਦਿਲ ਕਿਹਾ ਜਾਣ ਵਾਲਾ।